ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀਆਂ ਯਾਤਰਾਵਾਂ ਜੈ ਜੈਕਾਰ ਕਰੇ ਸਭ ਕੋਈ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੀ ਅਗੰਮੀ ਜੋਤ ਨੇ ਜੈਸਵੀ ਧਰਤੀ ਉੱਤੇ ਚਰਨ ਪਾਏ ਉਹ ਥਾਂ ਕਾਣ ਕਾਣ ਵਿੱਚ ਗਿਆਨ ਦਾ ਚਾਨਣ ਹੋ ਗਿਆ ਸਾਲ ਹਾਦ ਦੇ ਸਾਹਿਬ ਜੀ ਪਰਿਵਾਰ ਅਤੇ ਕੁਝ ਸਿੱਖਾਂ ਸਮੇਤ ਫਵਾਦ ਅਤੇ ਮਾਲਵੇ ਦੀਆਂ ਸੰਗਤਾਂ ਨਾਲ ਵਿਚਰਨ ਲਈ ਰਵਾਨਾ ਹੋਏ ਇਹ ਯਾਤਰਾ ਕੇਵਲ ਕੋਈ ਸਫਰ ਹੀ ਨਹੀਂ ਸੀ ਸਾਗੋਂ ਇਹ ਤਾਂ ਗੁਰੂ ਅਸਥਾਨਾਂ ਦੇ ਦਰਸ਼ਨ ਦਿਦਾਰੇ ਕਰਨ ਤੇ ਸਿੱਖ ਸੇਵਕਾਂ ਨੂੰ ਗੁਰਸਿੱਖੀ ਵਿੱਚ ਹੋਰ ਪਰਪੱਕ ਕਰਕੇ ਮਨੁੱਖਤਾ ਨੂੰ ਨਿੱਜ ਤੋਂ ਉੱਪਰ ਚੁੱਕਣ ਸਾਰਿਆਂ ਵਿੱਚ ਰੱਬੀ ਰੂਹ ਦੀ ਪਛਾਣ ਜਗਾਉਣ بے ਪਰਵਾਦੀ ਜੰਜਾਲਾਂ ਤੋਂ ਲੋਕਾਂ ਨੂੰ ਬਚਾਉਣ ਸਭ ਨੂੰ ਸਾਂਝੀ ਵਾਲ ਦਾ ਪੋਕਾ ਦੇਣ ਕਿਰਤ ਦੀ ਮਹਾਨਤਾ ਸਮਝਾਉਣ ਵੰਡ ਛਕਣ ਦੀ ਪ੍ਰੇਰਨਾ ਦੇਣ ਨਾਮ ਜਪਣ ਦੀ ਦਾਤ ਬਖਸ਼ਣ ਅਤੇ ਦਿਲਾਂ ਨੂੰ ਨਵਾਂ ਰਾਹ ਖੋਜ ਕੇ ਦੇਣ ਵਾਲੀ ਯਾਤਰਾ ਸੀ ਯਾਤਰਾ ਸ਼ੁਰੂ ਕਰਦਿਆਂ ਹੀ ਗੁਰੂ ਜੀ ਨਾਲ ਸ਼੍ਰੀ ਕੀਰਤਪੁਰ ਸਾਹਿਬ ਵਿੱਚ ਦਿੱਲੀ ਦੀ ਸੰਗਤ ਦਾ ਮਿਲਾਕ ਹੋਇਆ ਉਸ ਸਮੇਂ ਦੇ ਦਿੱਲੀ ਦੇ ਹਾਲਾਤ ਤੇ ਹਕੂਮਤ ਬਾਰੇ ਬਹੁਤ ਕੁਝ ਜਾਣਿਆ ਉਥੋਂ ਗੁਰੂ ਜੀ ਪਰਤਪੁਰ ਤੋਂ ਕਨੌਲੀ ਹੁੰਦੇ ਹੋਏ ਰੋਪੜ ਜਿੱਥੇ ਹੁਣ ਗੁਰਦੁਆਰਾ ਸਦਾ ਬਰਤ ਸਾਹਿਬ ਸਥਿਤ ਹੈ ਤੇ ਫਿਰ ਬ੍ਰਾਹਮਣ ਮਾਜਰਾ ਬੂਰ ਮਾਜਰਾ ਡੁਗਰੀ ਕੋਰਾਲੀ ਹੁੰਦੇ ਹੋਏ ਕਣੂਆ ਇੱਕ ਬਾਗ ਵਿੱਚ ਡੇਰੇ ਲਾਏ ਜਿੱਥੇ ਹੁਣ ਸ਼ਾਨਦਾਰ ਗੁਰਦੁਆਰਾ ਸਥਾਨ ਸਜੋਬਿਤ ਹਨ ਇਨ੍ਹਾਂ ਥਾਵਾਂ ਤੇ ਹਰ ਪਿੰਡ ਹਰ ਗਲੀ ਵਿੱਚੋਂ ਲੋਕ ਆਪਣੇ ਦੁੱਖੜੇ ਲੈ ਕੇ ਆਉਂਦੇ ਤੇ ਗੁਰੂ ਜੀ ਉਹਨਾਂ ਦੇ ਮਨਾਂ ਅੰਦਰ ਗਿਆਨ ਦਾ ਪ੍ਰਕਾਸ਼ ਕਰ ਸ਼ਾਂਤੀ ਬਖਸ਼ਿਸ਼ ਕਰਦੇ ਲੰਧਪੁਰ ਵਿੱਚ ਹੜ੍ਹ ਦੀ ਮਾਰ ਤੋਂ ਪਿੰਡ ਨੂੰ ਬਚਾਉਣ ਲਈ ਗੁਰੂ ਜੀ ਨੇ ਬੰਨ ਬਣਾਇਆ ਤੇ ਨਦੀ ਦਾ ਰੁਖ ਮੁੜਵਾ ਦਿੱਤਾ ਉੱਥੋਂ ਆਪ ਜੀ ਰੈਲੋ ਪਹੁੰਚੇ ਫਿਰ ਪਿੰਡ ਬਿਹੇੜ ਨੂੰ ਵੀ ਹੜ ਦੀ ਮਾਰ ਤੋਂ ਬਚਾਇਆ ਤੇ ਮਕਾਰੋਂਪੁਰ ਦਾਦੂ ਮਾਜਰਾ ਪਗੜਾਣਾ ਆਕੜ ਹੁੰਦੇ ਹੋਏ 9 ਲੱਖੇ ਪੁੱਜੇ ਜਿੱਥੇ ਇੱਕ ਵਣਜਾਰੇ ਨੇ ਆਪ ਨੂੰ 9% ਭੇਟ ਕੀਤੇ ਅਤੇ ਕਿਹਾ ਇਹ ਤੋਸ ਜਹੀ ਭੇਟ ਹੈ ਗੁਰੂ ਜੀ ਨੇ ਫਰਮਾਇਆ ਇਹ 9% ਨਹੀਂ ਸਗੋਂ 9 ਲੱਖ ਦੇ ਸਮਾਨ ਹਨ ਇਸੇ ਲਈ ਉਸ ਪਿੰਡ ਦਾ ਨਾਮ ਨੌ ਲੱਖਾ ਪੈ ਗਿਆ ਇਥੋਂ ਗੁਰੂ ਜੀ ਤਹਿਲ ਪੂਰਾ ਹੁੰਦੇ ਹੋਏ ਸੈਫਾਬਾਦ ਜਿਸ ਨੂੰ ਹੁਣ ਬਹਾਦਰਗੜ ਆਖਦੇ ਹਨ ਪਹੁੰਚੇ ਇਥੋਂ ਦਾ ਨਵਾਬ ਔਰੰਗਜ਼ੇਬ ਦਾ ਨਜ਼ਦੀਕੀ ਰਿਸ਼ਤੇਦਾਰ ਸੀ ਜੋ ਅਗਲ ਮੰਡੀ ਲੈਣ ਆਇਆ ਸੈਫਾਬਾਦ ਤੋਂ ਗੁਰੂ ਜੀ ਪਿੰਡ ਲੈਹਣ ਅਜੋਕਾ ਪਟਿਆਲਾ ਦਾ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਆਲੋ ਅਰਥ ਸੰਗਨੂ ਸੰਗਰੂਰ ਨੇੜੇ ਗਾਗਾ ਹੁੰਦੇ ਹੋਏ ਸਮਾਣਾ ਪਹੁੰਚੇ ਇਸ ਜਗ੍ਹਾ ਹੁਣ ਗੁਰੂ ਘਰ ਥੜਾ ਸਾਹਿਬ ਸਜੋਬਿਤ ਹਨ ਇਥੋਂ ਗੁਰੂ ਜੀ ਮੂਲੋਵਾਲ ਪਹੁੰਚੇ ਜਿੱਥੋਂ ਦਾ ਪਾਣੀ ਖਾਰਾ ਸੀ ਗੁਰੂ ਜੀ ਨੇ ਪੁਰਾਣਾ ਖੂਹ ਸਾਫ਼ ਕਰਵਾਇਆ ਤੇ ਪਾਣੀ ਭਰਨ ਲਈ ਕਿਹਾ ਹੁਣ ਇਹ ਪਾਣੀ ਮਿੱਠਾ ਨਿਕਲਿਆ ਗੁਰੂ ਜੀ ਕੁਝ ਦਿਨ ਇੱਥੇ ਹੀ ਰਹੇ ਤੇ ਇੱਕ ਸਿੱਖ ਭਾਈ ਨਾਨੂ ਜੀ ਨੂੰ ਮੰਜੀ ਬਖਸ਼ੀ ਇੱਥੋਂ ਗੁਰੂ ਜੀ ਨੇ ਸੇਖਾ ਹੁੰਦੇ ਹੋਏ ਇੱਕ ਜੰਗਲ ਵਿੱਚ ਡੇਰਾ ਕੀਤਾ ਜਿੱਥੇ ਹੁਣ ਪਿੰਡ ਕੱਟੂ ਹੈ ਇੱਥੇ ਗੁਰੂ ਜੀ ਨੇ ਭਾਈ ਧਿਆਨਾ ਜੀ ਨੂੰ ਤਾਰਿਆ ਤੇ ਫਿਰ ਕੱਟੂ ਭੈਣੀ ਪਰਵਾਹੀ ਤੋਂ ਹੰਢਾਇਆ ਇਸ ਜਗ੍ਹਾ ਉਸ ਸਮੇਂ ਤਪਾਲੀ ਰੋਗ ਫੈਲਿਆ ਹੋਇਆ ਸੀ ਇਸ ਨਾਲ ਗਲੇ ਵਿੱਚ ਫੋੜਾ ਹੋ ਕੇ ਕੰਬਣੀ ਨਾਲ ਬੁਖਾਰ ਹੋ ਜਾਂਦਾ ਸੀ ਗੁਰੂ ਜੀ ਨੇ ਇਸ ਦੇ ਇਲਾਜ ਲਈ ਅਸੀਸ ਦਿੱਤੀ ਇੱਥਾਂ ਗੁਰੂ ਜੀ ਢੋਲੇਵਾਲ ਚੱਲ ਪਏ ਢੋਲੇ ਹੁਣ ਗੁਰਦੁਆਰਾ ਮਾੜੀ ਸਰ ਗੁਰੂ ਜੀ ਦੀ ਜਾਤ ਵਿੱਚ ਸਥਿਤ ਹੈ ਗੁਰੂ ਜੀ ਸੋਹੀਵਾਲ ਟਾਬ ਹੁੰਦੇ ਹੋਏ ਪੁੰਦੜ ਪਹੁੰਚੇ ਇੱਥੇ ਵੀ ਗੁਰਦੁਆਰਾ ਸਾਹਿਬ ਸ਼ੋਭਿਤ ਖਾਨ ਉਥੋਂ ਤਪਾ ਤੇ ਫੇਰ ਰੱਲੇ ਤੋਂ ਬਾਹਰ ਵੱਲ ਡੇਰਾ ਕੀਤਾ ਕਹਿੰਦੇ ਹਨ ਕਿ ਉਥੇ ਹੀ ਸੁਲਤਾਨੀਏ ਦਾ ਭਤੀਜਾ ਜੋਗਾ ਮਸਜਦ ਰਹਿੰਦਾ ਸੀ ਗੁਰੂ ਜੀ ਨੇ ਵਚਨ ਕੀਤਾ ਜੋਗਾ ਆਪਣੇ ਜੋਗਾ ਪਰ ਇਹ ਕਿਸੇ ਦੇ ਕੰਮ ਹੋਣ ਜੋਗਾ ਨਹੀਂ ਹੈ ਗੁਰੂ ਜੀ ਦੇ ਇਹ ਵਚਨ ਜਦੋਂ ਜੋਗੇ ਨੂੰ ਪਤਾ ਚੱਲੇ ਤਾਂ ਉਹ ਆਪ ਜੀ ਪਾਸ ਆਇਆ ਗੁਰੂ ਜੀ ਨੇ ਉਸ ਨੂੰ ਕਿਹਾ ਇਥੇ ਨਗਰ ਬਸਾ ਲਗੋ ਪਿੰਡ ਬਰਕਤ ਵਾਲਾ ਤੇ ਅਜਿੱਤ ਹੋਵੇਗਾ ਅੱਜ ਕੱਲ ਇਥੇ ਬਹੁਤ ਵੱਡਾ ਪਿੰਡ ਜੋਗਾ ਹੈ ਜਿਸ ਨੂੰ ਜੋਗਾ ਰੱਲਾ ਵੀ ਆਖਦੇ ਹਨ ਜੋਗੇ ਨੂੰ ਵਾਰ ਦੇ ਕੇ ਗੁਰੂ ਜੀ ਭਪਾ ਨਗਰ ਆਏ ਜਿੱਥੇ ਪਿੰਡ ਪੁੰਦਰ ਦੀ ਸਾਰੀ ਵਸੋਂ ਦਰਸ਼ਨਾ ਲਈ ਆਈ ਭਪਾ ਤੋਂ ਖੀਵਾ ਵੱਡਾ ਹੁੰਦੇ ਹੋਏ ਸਮਰਾਵਾ ਨਗਰ ਅਟਕ ਗਏ ਆਵਲ ਤੋਂ ਗੁਰੂ ਜੀ ਦੇ ਦਰਸ਼ਨ ਲਈ ਸ੍ਰੀ ਅਨੰਦਪੁਰ ਸਾਹਿਬ ਪਹੁੰਚੀ ਜਦ ਸੰਗਤ ਇਥੇ ਆ ਗੀ ਨੂੰ ਆ ਮਿਲੀ ਗੁਰੂ ਜੀ ਨੇ ਸੰਗਤ ਨੂੰ ਚੰਗੇ ਆਚਰਣ ਵਿੱਚ ਰਹਿਣ ਦਾ ਉਪਦੇਸ਼ ਦਿੱਤਾ ਇਥੇ ਹੀ ਪੀਖੀ ਦਾ ਚੋਦਰੀ ਤੇ ਸੁ ਜੋ ਕੇ ਧਰਮ ਛੱਟ ਕੇ ਸਰਾਂ ਅਨਸਾਰ ਚੱਲਣ ਲੱਗ ਪਿਆ ਸੀ ਗੁਰੂ ਜੀ ਦੇ ਦਰਸ਼ਨਾਂ ਨੂੰ ਆਇਆ ਜਿਸ ਨੂੰ ਗੁਰੂ ਜੀ ਨੇ ਹਿੰਦੂ ਭਰਾਵਾਂ ਨਾਲ ਨਿਆ ਕਰਨ ਦੀ ਸਿੱਖਿਆ ਦਿੱਤੀ ਇਸ ਤੋਂ ਬਾਅਦ ਗੁਰੂ ਜੀ ਪਿੰਡ ਗੰਡੂਆ ਦੇ ਸੇਖ ਪਾਈ ਮੰਗਲੂ ਦੇ ਘਰ ਪਹੁੰਚੇ ਜਿਸ ਨੇ ਗੁਰੂ ਹਰਗੋਬਿੰਦ ਸਾਹਿਬ ਵੱਲੋਂ ਜੌਧੇ ਵਿੱਚ ਭਾਗ ਲਿਆ ਸੀ ਅਤੇ ਹੁਣ ਆਪਣੇ ਅੰਤਿਮ ਸਮੇਂ ਵਿੱਚ ਗੁਰੂ ਜੀ ਦੇ ਦਰਸ਼ਨਾਂ ਦੀ ਉਡੀਕ ਕਰ ਰਿਹਾ ਸੀ ਗੁਰੂ ਜੀ ਨੇ ਉਸ ਨੂੰ ਨੇਹਾਲ ਕੀਤਾ ਅਤੇ ਅੱਗੇ ਦੱਸਿਆ ਜਾਂਦਾ ਹੈ ਕਿ ਇੱਥੇ ਵੀ ਇੱਕ ਸਾਧੂ ਤੁਲਸੀदास ਆਪਣੇ ਅੰਤਿਮ ਸਮੇਂ ਗੁਰੂ ਜੀ ਦੇ ਦਰਸ਼ਨ ਦੀ ਉਡੀਕ ਵਿੱਚ ਸੀ ਗੁਰੂ ਜੀ ਨੇ ਉਸ ਨੂੰ ਵੀ ਜ਼ਿੰਦਗੀ ਦੀਆਂ ਅਵਸਥਾਵਾਂ ਵਿੱਚੋਂ ਉੱਚਾ ਹੋਣ ਦਾ ਵਲ ਦੱਸਿਆ ਗੁਰੂ ਜੀ ਸਮਾਣਾ ਸ਼ਹਿਪੁਰ ਦੇ ਲਾਗਲੇ ਪਿੰਡਾਂ ਵਿੱਚ ਬਖਸ਼ਿਸ਼ਾ ਕਰਦੇ ਅਲੀ ਸ਼ੇਰ ਕਲਾ ਪੁੱਜੇ ਇਹ ਪਿੰਡ ਸਤਿਕਾਰ ਨਾਲ ਉਹਨਾਂ ਦਾ ਉਪਦੇਸ਼ ਦਿੱਤਾ ਇਥੋਂ ਆਪ ਜੀ ਖਿਆਲਾ ਖਾਂਡ ਪਿੰਡ ਮੋੜ ਦੇਖ ਸਾਬੋ ਕੀ ਤਲਵੰਡੀ ਬਹਰਾ ਬਸੋਆਣਾ ਤੋਂ ਦਰਿਆ ਸਰਸਵਤੀ ਦਾ ਪੱਤਨ ਪਾਰ ਕਰਕੇ ਤਪਦੀਆਂ ਰੂਹਾਂ ਨੂੰ ਠਾਰਨ ਲਈ ਤਮਤਾਨਵਾਲ ਚਲੇ ਗਏ ਤਮਤਾਨ ਜਿੱਥੇ ਹੁਣ ਗੁਰਦੁਆਰਾ ਤਮਤਾਨ ਸਾਹਿਬ ਸੁਭਾਏਮਾਨ ਹਨ ਵੇਖੇ ਗੁਰੂ ਸਾਹਿਬ ਜੀ ਨੂੰ ਔਰੰਗਜ਼ੇਬ ਦੇਸ਼ਪਾਈਆਂ ਨੇ ਬੰਦੀ ਬਣਾ ਲਿਆ ਅਤੇ ਦਿੱਲੀ ਲਿਜਾਇਆ ਗਿਆ ਇਸ ਸਮੇਂ ਮੁਗਲ ਬਾਦਸ਼ਾਹ ਔਰੰਗਜ਼ੇਬ ਨੇ ਰਾਜਾ ਰਾਮ ਸਿੰਘ ਨੂੰ ਅਸਾਮ ਉਤੇ ਹਮਲਾ ਕਰਨ ਲਈ ਕਿਹਾ ਇਸ ਤੋਂ ਪਹਿਲਾਂ ਮੀਰ ਜੁਮਲਾ ਅਧੀਨ ਮੁਗਲ ਸੈਨਾ ਨੇ ਅਸਾਮ ਉਤੇ ਹਮਲਾ ਕੀਤਾ ਸੀ ਜੋ ਅਸਫਲ ਰਿਹਾ ਸੀ ਅਸਾਮ ਉਤੇ ਹਮਲਾ ਮੌਤ ਸਹੇੜਨ ਤੋਂ ਘੱਟ ਨਹੀਂ ਸੀ ਰਾਜਾ ਰਾਮ ਸਿੰਘ ਨੂੰ ਇਹ ਚਿੰਤਾ ਵਿੱਚ ਵੇਖ ਕੇ ਉਸ ਦੀ ਸਭ ਤੋਂ ਵੱਡੀ ਰਾਣੀ ਨੇ ਉਸ ਨੂੰ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਮਦਦ ਲੈਣ ਲਈ ਕਿਹਾ ਰਾਜਾ ਰਾਮ ਸਿੰਘ ਨੇ ਗੁਰੂ ਸਾਹਿਬ ਜੀ ਨੂੰ ਆਪਣੀ ਪਰੇਸ਼ਾਨੀ ਦੱਸੀ ਅਤੇ ਗੁਰੂ ਜੀ ਤੋਂ ਭਰੋਸਾ ਮਿਲਣ ਤੋਂ ਬਾਅਦ ਰਾਜਾ ਰਾਮ ਸਿੰਘ ਨੇ ਔਰੰਗਜ਼ੇਬ ਵੱਗੇ ਗੁਰੂ ਜੀ ਨੂੰ ਰਹਾਆ ਕਰਨ ਦੀ ਬੇਨਤੀ ਕੀਤੀ ਗੁਰੂ ਸਾਹਿਬ ਜੀ ਦੀ ਰਿਹਾਈ ਤੋਂ ਉਪਰੰਤ ਦਿੱਲੀ ਤੋਂ ਪੂਰਬੀ ਪਾਸ ਭਾਰਤ ਵੱਲ ਚੱਲ ਪਏ ਆਪ ਮਥੂਰਾ ਆਗਰਾ ਇਟਾਵਾ ਕਾਨਪੁਰ ਲਖਨਊ ਫਤੇਪੁਰ ਆਦਿ ਸ਼ਹਿਰਾਂ ਵਿੱਚੋਂ ਦੀ ਹੁੰਦੇ ਹੋਏ ਅਲਾਹਾਬਾਦ ਪ੍ਰਿਆਗ ਪਹੁੰਚੇ ਤੇ ਇੱਥੇ ਕੁਝ ਸਮਾਂ ਰਹੇ ਜਿੱਥੇ ਅੱਜਕੱਲ ਗੁਰਦੁਆਰਾ ਸਾਹਿਬ ਸਥਾਪਿਤ ਹਨ ਅਲਾਹਾਬਾਦ ਦੇ ਪਿੱਛੋਂ ਮੇਰਜਾਪੁਰ ਹੁੰਦੇ ਹੋਏ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਬਨਾਰਸ ਪਹੁੰਚੇ ਜਿੱਥੇ ਉਹ 2 ਹਫ਼ਤੇ ਰਹੇ ਇਥੇ ਯਾਦਕਾਰ ਵਜੋਂ ਬਹੁਤ ਸੁੰਦਰ ਗੁਰਦੁਆਰਾ ਸਾਹਿਬ ਸਥਿਤ ਹੈ ਜਿਸ ਦਾ ਨਾਮ ਗੁਰਦੁਆਰਾ ਨੀਚੀ ਬਾਗ ਬੜੀ ਸੰਗਤ ਸਾਹਿਬ ਹੈ ਬਨਾਰਸ ਤੋਂ ਗੁਰੂ ਜੀ 사ਸाराम ਗਏ ਇਥੇ ਗੁਰੂ ਸਾਹਿਬ ਦਾ ਇੱਕ ਸ਼ਰਧਾਲੂ ਤੇ ਮਸ਼ਹੂਰ ਪ੍ਰਚਾਰਕ ਚਾਚਾ ਪੱਗੂ ਮਾਲ ਰਹਿੰਦਾ ਸੀ 사ਸाराम ਸ਼ਹਿਰ ਵਿੱਚ ਅੱਜ ਕੱਲ ਤਿੰਨ ਗੁਰਦੁਆਰੇ ਸਥਾਪਿਤ ਹਨ ਗੁਰੂ ਜੀ ਸਾਸਾ ਰਾਮ ਤੋਂ ਬੋਧ ਗਿਆ ਜੋ ਕਿ ਬੋਧ ਅਤੇ ਹਿੰਦੂ ਧਰਮਾਂ ਦਾ ਵੱਡਾ ਕੇਂਦਰ ਸੀ ਹੁੰਦੇ ਹੋਏ ਪਟਨਾ ਪਹੁੰਚੇ ਇੱਥੇ ਮਾਤਾ ਗੁਜਰੀ ਤੇ ਪਰਿਵਾਰ ਦੇ ਹੋਰ ਮੈਂਬਰ ਜਿਵੇਂ ਕਿ ਮਾਤਾ ਨਾਨਕੀ ਜੀ ਅਤੇ ਮਾਤਾ ਗੁਜਰੀ ਜੀ ਦੇ ਗੁਜਰੀ ਜੀ ਦੇ ਭਰਾਤਾ ਕਿਰਪਾਲ ਚੰਦ ਜੀ ਆਦ ਨੂੰ ਇੱਥੇ ਹੀ ਛੱਡ ਕੇ ਟਾਕਾਵਲ ਚੱਲ ਗਏ ਮਾਤਾ ਗੁਜਰੀ ਜੀ ਨੇ ਬਾਦ ਵਿੱਚ ਇਸੇ ਸਥਾਨ ਤੇ ਬਾਲਕ ਗੋਬਿੰਦ ਰਾਏ ਜੀ ਨੂੰ ਜਨਮ ਦਿੱਤਾ ਜੋ ਕਿ ਬਾਅਦ ਵਿੱਚ ਸ਼੍ਰੀ ਦਸ਼ਮੇਸ਼ ਗੁਰੂ ਗੋਬਿੰਦ ਸਿੰਘ ਜੀ ਕਹਾਏ ਅਸ਼ਾਮ ਵਾਲ ਜਾਂਦੇ ਹੋਇਆ ਰਾਜਾ ਰਾਮ ਸਿੰਘ ਵੀ ਪਟਨਾ ਵਿਖੇ ਹੀ ਨਵੇਂ ਪਾਸ਼ਾ ਨੂੰ ਮਿਲਿਆ ਅਤੇ ਉਸ ਨੇ ਗੁਰੂ ਜੀ ਨੂੰ ਨਾਲ ਚੱਲਣ ਲਈ ਬੇਨਤੀ ਕੀਤੀ ਜਿਸ ਪਿਛੋਂ ਆਪਟਾ ਕੇਵਲ ਜਾਣ ਲਈ ਬਾੜ ਨਗਰ ਹੁੰਦੇ ਹੋਏ ਮੁਗੇਰ ਪਹੁੰਚੇ ਇੱਥੇ ਗੁਰੂ ਸਾਹਿਬ ਜੀ ਦੀ ਯਾਦ ਵਿੱਚ ਗੁਰਦੁਆਰਾ ਸਾਹਿਬ ਸਥਿਤ ਹਨ ਜਿੱਥੇ ਇੱਕ ਪੁਰਾਣਾ ਮੰਝਾ ਵੀ ਹੈ ਜਿਸ ਉੱਤੇ ਗੁਰੂ ਸਾਹਿਬ ਜੀ ਆਰਾਮ ਕਰਿਆ ਕਰਦੇ ਸਨ ਮੁੰਗੇਰ ਤੋਂ ਪਾਗਲਪੁਰ ਹੁੰਦੇ ਹੋਏ ਗੁਰੂ ਜੀ ਕੰਤ ਨਗਰ ਪਹੁੰਚੇ ਅਤੇ ਉੱਥੋਂ ਅੱਗੇ ਰਾਜ ਮਹਿਲ ਪੁੱਜੇ ਇਸ ਸਥਾਨ ਉੱਤੇ ਸ੍ਰੀ ਗੁਰੂ ਨਾਨਕ ਸਾਹਿਬ ਵੀ ਆਪਣੀ ਉਦਾਸੀ ਦੌਰਾਨ ਆਏ ਸਨ ਫਿਰੀ ਗੁਰੂ ਤੇਗ ਬਹਾਦਰ ਸਾਹਿਬ ਤਿੰਨ ਦੇਣ ਰਾਜ ਮਹਿਲ ਫੈਰੇ ਇਥੋਂ ਗੁਰੂ ਜੀ ਮਾਲਦਾ ਮੁਰਸ਼ੰਦਾਬਾਦ ਆਤ ਹੁੰਦੇ ਹੋਏ ਟਾਕਾ ਪਹੁੰਚੇ ਟਾਕਾ ਤੋਂ ਗੁਰੂ ਸਾਹਿਬ ਦੀ ਰਾਜਾ ਰਾਮ ਸਿੰਘ ਨਾਲ ਅਸ਼ਾਮ ਵੱਲ ਗਏ ਤੇ ਤੁਬਰੀ ਪਹੁੰਚੇ ਅਸ਼ਾਮ ਦੇ ਰਾਜੇ ਅਤੇ ਰਾਜਾ ਰਾਮ ਸਿੰਘ ਦੀਆਂ ਸੈਨਾਵਾਂ ਵਿੱਚ ਬੜਾ ਕਮਸਾਨ ਦਾ ਜੋਤ ਹੋ ਚੁੱਕਾ ਸੀ ਜੇ ਜੋ ਪ੍ਰੰਤ ਗੁਰੂ ਜੀ ਦੀ ਸਾੰਦ ਸੀ ਸਦਕਾ ਦੋਨੇ ਰਾਜਿਆਂ ਵਿੱਚ ਸਲਾਹ ਹੋਈ ਰਾਜਾ ਚੱਕਰਦਾਵਾ ਸਿੰਘ ਦੇ ਸੱਦੇ ਤੇ ਗੁਰੂ ਜੀ ਗੁਹਾਟੀ ਤੇ ਤੇਜ ਪਰ ਗਏ ਉਥੋਂ ਗੁਰੂ ਸਾਹਿਬ ਜੀ ਟਾਕਾ ਮਿਤਨਾਪੁਰ ਬलेश्वर ਰੂਪ ਸਰ ਵਿਸ਼ਨੂਪੁਰ ਬਾਂਗੁਰਾ ਗਮੋਹ ਤੇ ਗਿਆ ਰਾਹੀ ਵਾਪਸ ਪਟਨਾ ਪਹੁੰਚੇ ਇਹ ਯਾਤਰਾ ਕੇਵਲ ਧਰਤੀ ਦੇ ਰਹਾ ਦੀ ਨਹੀਂ ਸੀ ਇਹ ਤਾਂ ਮਨੁੱਖਤਾ ਦੇ ਦਿਲਾਂ ਦੇਹ ਰ ਖੋਲਣ ਵਾਲੀ ਸੀ હર પિડ હર નગર અજવી ગુરુ જી દવિત્રરણ છો પ્રાપ્ત